ਇੱਥੇ ਤੋਂ ਇਹ ਚੜ੍ਹਾਈ ਸ਼ੁਰੂ ਹੁੰਦੀ ਹੈ ਤੇ ਉਸ ਤੋਂ ਅੱਗੇ 9 ਕਿਲੋਮੀਟਰ ਆਪਾਂ ਤੁਰ ਕੇ ਜਾਣਾ ਹੁੰਦਾ ਹੈ। ਦੇਖੋ, ਮਾਤਾ ਜੀ ਦੀ ਉਮਰ ਤਕਰੀਬਨ 80 ਸਾਲ ਦੀ ਹੋਵੇਗੀ ਤੇ ਦੇਖੋ ਫਿਰ ਵੀ ਇੰਨਾ ਭਾਰ ਚੁੱਕ ਕੇ ਤੁਰੀ ਆ ਰਹੇ ਨੇ। ਇੱਥੇ ਤੋਂ ਗਾਂਗਰੀਆ ਕਹਿੰਦੇ 7 ਕਿਲੋਮੀਟਰ ਰਹਿ ਜਾਂਦਾ, ਪਰ ਇਹ ਬੋਰਡ ਨਾ ਸਹੀ ਨਹੀਂ ਲਿਖੇ ਹੋਏ ਕਿਸੇ ਵੀ ਜਗ੍ਹਾ ਤੇ। ਇੱਥੇ ਦੋ ਹੈਲੀਪੈਡ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੀ ਯਾਤਰਾ ਦਾ ਹੈਗਾ ਤੀਸਰਾ ਦਿਨ ਤੇ ਅੱਜ ਅਸੀਂ ਜਾਵਾਂਗੇ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ। ਤੇ ਗੋਬਿੰਦ ਧਾਮ ਤੱਕ ਜਾਣ ਵਾਸਤੇ ਇੱਧਰ ਤੋਂ ਰਸਤਾ ਜਾਂਦਾ ਹੈ, ਇੱਧਰ ਪੁਲ ਬਣਿਆ ਹੋਇਆ ਤੇ ਇਹ ਆਪਣਾ 4 ਕਿਲੋਮੀਟਰ ਤੱਕ ਆਪਾਂ ਗੱਡੀ ਰਾਹੀਂ ਜਾਣਾ ਤੇ ਉਸ ਤੋਂ ਅੱਗੇ 9 ਕਿਲੋਮੀਟਰ ਦੇ ਆਪਾਂ ਪੈਦਲ ਤੁਰ ਕੇ ਜਾਣਾ ਹੁੰਦਾ ਹੈ। ਹਾਂ ਵੀ, ਚੱਲੀਏ ਫਿਰ। ਸੋਟੀਆਂ ਤਿਆਰ ਹੈ ਮੁੰਡੇ ਦੀਆਂ, ਬੈਗ ਦੋ ਤਿੰਨ ਬੈਗ ਆ ਸਾਡੇ ਕੋਲ। 7:50 ਹੋ ਗਏ, 10 ਕੁ ਮਿੰਟ ਤੱਕ ਅਸੀਂ ਚੱਲਾਂਗੇ, 8 ਵਜੇ ਸ਼ੁਰੂ ਕਰਾਂਗੇ ਯਾਤਰਾ। ਆਪਾਂ ਜਦੋਂ ਅੱਗੇ ਇਸ ਪੁਲ ਰਾਹੀਂ ਅੱਗੇ ਜਾਣਾ ਹੁੰਦਾ ਹੈ, 4 ਕਿਲੋਮੀਟਰ ਦਾ ਜਿਹੜਾ ਆਪਾਂ ਸਫ਼ਰ ਤੈਅ ਕਰਨਾ ਹੈ, ਉਸ ਵਾਸਤੇ ਇੱਥੋਂ ਆਪਾਂ ਨੂੰ ਸਾਰੀਆਂ ਟੈਕਸੀਆਂ ਵਗੈਰਾ ਮਿਲ ਜਾਂਦੀਆਂ ਨੇ। ਹਾਂ ਵੀ, ਚੱਲ ਰਿਹਾ ਸਾਹ ਇੱਥੋਂ ਹੀ?
ਸਾਹ ਨਹੀਂ ਚੜ੍ਹਦਾ ਥਲੈਂਟੀ ਵਾਲੇ ਪਾਸੇ ਨਾ।
ਮਾਤਾ ਥੱਕ ਗਈ ਇੱਥੇ ਹੀ। ਇੱਥੋਂ ਗੱਡੀਆਂ ਜਾਂਦੀਆਂ ਨੇ, ਸਵਾਰੀਆਂ ਪੂਰੀਆਂ ਕਰਕੇ ਜਾਣਗੇ। 4 ਕਿਲੋਮੀਟਰ ਤੱਕ ਜਾਣਾ, ਉਸ ਤੋਂ ਬਾਅਦ ਅੱਗੇ ਦੇਖਦੇ ਹਾਂ। ਸਤਿ ਸ੍ਰੀ ਅਕਾਲ। ਹੁਣ ਅਸੀਂ ਪੁਲ ਦੇ ਉੱਪਰੋਂ ਜਾ ਰਹੇ ਹਾਂ। ਸੋ ਇੱਕ ਟਾਈਮ ਤੇ ਇੱਕੋ ਹੀ ਗੱਡੀ ਲੰਘ ਸਕਦੀ ਹੈ। ਪੁਲ ਕਾਫੀ ਮਜ਼ਬੂਤ ਹੈ, ਸੋ ਇਹ ਆਪਣੀ ਯਾਤਰਾ ਨੂੰ ਬਹੁਤ ਆਸਾਨ ਕਰਦਾ ਹੈ। ਪੁਲ ਪਾਰ ਕਰਨ ਤੋਂ ਬਾਅਦ ਇੱਥੋਂ ਰੋਡ ਸ਼ੁਰੂ ਹੁੰਦਾ ਹੈ, ਜਿਹੜਾ ਕਿ ਆਪਣਾ 4 ਕਿਲੋਮੀਟਰ ਦਾ ਰੋਡ ਹੁੰਦਾ ਹੈ। ਇਹ ਵੀ ਹੈਗਾ ਸਿੰਗਲ ਵੇ, ਪਰ ਇੱਕ ਟਾਈਮ ਤੇ ਦੋ ਗੱਡੀਆਂ ਵੀ ਆ ਸਕਦੀਆਂ ਨੇ ਔਖੀ ਸੌਖੀ ਕਰਕੇ। ਤੇ ਸਿੱਧੀ ਉੱਪਰ ਦੀ ਚੜ੍ਹਾਈ ਹੁੰਦੀ ਹੈ ਸਿੱਧੀ। ਤੇ ਜਿਵੇਂ ਜਿਵੇਂ ਉੱਪਰ ਜਾ ਰਹੇ ਹਾਂ ਤਾਂ ਵੈਦਰ ਵੀ ਚੇਂਜ ਹੁੰਦਾ ਜਾਏਗਾ। ਗੋਬਿੰਦ ਘਾਟ ਇੰਨੀ ਠੰਡ ਸੀ, ਸੋ ਗੋਬਿੰਦ ਧਾਮ ਵੀ ਇਸ ਤੋਂ ਜ਼ਿਆਦਾ ਠੰਡ ਹੋਵੇਗੀ। ਤੇ ਮੋੜ ਵੀ ਇੱਥੇ ਕਾਫੀ ਖਤਰਨਾਕ ਨੇ ਤੇ ਮੀਂਹ ਵਾਲੇ ਮੌਸਮ 'ਚ ਨਾ ਇੱਥੇ ਲੈਂਡਸਲਾਈਡਿੰਗ ਬਹੁਤ ਜ਼ਿਆਦਾ ਹੁੰਦੀ ਹੈ। ਦੇਖੋ ਕਿ ਜਿਵੇਂ ਰਸਤੇ 'ਚ ਪੱਥਰ ਵਗੈਰਾ ਬਹੁਤ ਡਿੱਗੇ ਪਏ ਨੇ ਤੇ ਅਸੀਂ ਗੱਡੀ ਰਾਹੀਂ ਜਾ ਰਹੇ ਹਾਂ ਤੇ ਕਈ ਯਾਤਰੀ ਪੈਦਲ ਵੀ ਤੁਰ ਕੇ ਜਾਂਦੇ ਨੇ 4 ਕਿਲੋਮੀਟਰ ਇੱਥੋਂ ਤੇ 9 ਕਿਲੋਮੀਟਰ ਅੱਗੇ ਵੀ ਪੈਦਲ ਤੁਰ ਕੇ ਜਾਂਦੇ ਨੇ। ਸੋ ਇੱਥੇ ਜਿਹੜੇ ਮੋੜ ਆ, ਧਿਆਨ ਨਾਲ ਕੱਟ ਕਰਨੇ ਚਾਹੀਦੇ ਨੇ। ਜਿਹੜੇ ਮੋਟਰਸਾਈਕਲ ਤੇ ਮੇਰੇ ਵੀਰ ਆਉਂਦੇ ਨੇ, ਧਿਆਨ ਨਾਲ ਇੱਥੋਂ ਜਾਣ, ਕਿਉਂਕਿ ਮੋੜ ਬੜੇ ਇੱਥੇ ਖਤਰਨਾਕ ਨੇ। ਇਹ ਹੈ ਗੱਡੀਆਂ ਦੀ ਪਾਰਕਿੰਗ, ਇੱਥੇ ਹੀ ਉਤਾਰ ਦਿੰਦੇ ਨੇ। ਤੇ ਉਸ ਤੋਂ ਬਾਅਦ ਇੱਧਰ ਚਾਹ ਵਾਲੀ ਸਟਾਲ ਵੀ ਹੈਗੀ ਹੈ, ਕੁਝ ਖਾਣਾ ਪੀਣਾ ਹੋਵੇ ਤਾਂ ਇੱਥੋਂ ਖਾ ਕੇ ਆਪਾਂ ਅੱਗੇ ਚੱਲ ਸਕਦੇ ਹਾਂ। ਇੱਥੇ ਬੋਰਡ ਲੱਗਿਆ ਪਿਆ, ਹੇਮਕੁੰਟ ਸਾਹਿਬ 15 ਕਿਲੋਮੀਟਰ ਹੈ, ਫੂਲੋਂ ਕੀ ਘਾਟੀ 12 ਕਿਲੋਮੀਟਰ ਤੇ ਗਾਂਗਰੀਆ 10 ਕਿਲੋਮੀਟਰ ਹੈ। ਤੇ ਗਾਂਗਰੀਆ ਮੀਨਸ ਆਪਣਾ ਗੋਬਿੰਦ ਧਾਮ ਵੀ ਆਪਾਂ ਕਹਿ ਦਿੰਦੇ ਹਾਂ। ਸੋ 10 ਕਿਲੋਮੀਟਰ ਦੀ ਚੜ੍ਹਾਈ ਕਹਿੰਦੇ ਆ। ਤੇ ਜਿਹੜਾ ਹੇਮਕੁੰਟ ਸਾਹਿਬ ਬੋਰਡ ਲੱਗਾ ਉੱਥੇ 9 ਕਿਲੋਮੀਟਰ ਦੀ, ਮਤਲਬ ਕਿ 4 ਕਿਲੋਮੀਟਰ ਟਰੈਕ ਹੈ ਤੇ 9 ਕਿਲੋਮੀਟਰ ਤੁਰ ਕੇ ਜਾਣਾ ਹੁੰਦਾ ਹੈ। ਇੱਥੇ ਤੋਂ 9 ਕਿਲੋਮੀਟਰ ਦੀ ਚੜ੍ਹਾਈ ਸ਼ੁਰੂ ਹੁੰਦੀ ਹੈ ਤੇ ਇਸ ਤੋਂ ਅੱਗੇ ਆਪਾਂ ਤੁਰ ਕੇ ਜਾਣਾ ਹੁੰਦਾ ਹੈ। ਇਹ ਵੀ ਇੱਥੇ ਸਮਾਨ ਜਾਂ ਛੋਟੇ ਬੱਚੇ ਜਾਂਦੇ ਨੇ ਨਾ ਵੀਰੇ, ਜਾਂ ਸਮਾਨ ਸਮੂਨ?
ਜਾਂ ਕਿੰਨਾ ਕਿਰਾਇਆ ਦਾ? ਕਿਰਾਇਆ ਕਿੰਨਾ ਦਿੰਦੇ? 1300 ਰੁਪਇਆ ਉੱਪਰ ਤੱਕ, ਗੋਬਿੰਦ ਧਾਮ ਤੱਕ ਚ। ਅੱਛਾ, ਚਲੋ। ਸੰਗਤਾਂ ਜਾ ਰਹੀਆਂ ਨੇ ਉੱਪਰ। ਜਿਵੇਂ ਛੋਟੇ ਬੱਚੇ ਨੇ ਕਿਸੇ ਨੇ ਜਾਣਾ ਹੋਵੇ ਤਾਂ ਜਿਵੇਂ ਦਿਖਾਇਆ ਉਹ ਉੱਪਰ 1300 ਰੁਪਏ ਲੈਂਦੇ ਨੇ ਕਿਰਾਇਆ, ਉੱਪਰ ਤੱਕ ਲੈ ਕੇ ਜਾਂਦੇ ਨੇ। ਪੱਥਰਾਂ ਵਾਲੀ ਸੜਕ ਬਣੀ ਪਈ ਹੈ।
ਇਹ ਘੋੜਿਆਂ ਦਾ ਅੱਡਾ, ਇੱਥੇ ਹੀ ਜਿੰਨੇ ਵੀ ਖੱਚਰ ਆ ਜਾਂ ਘੋੜੇ ਇੱਥੇ ਹੀ ਖੜ੍ਹਦੇ ਨੇ। ਤੇ ਜੇ ਆਪਾਂ ਇੱਥੋਂ ਅੱਗੇ ਗੋਬਿੰਦ ਧਾਮ ਤੱਕ ਜਾਣਾ ਤਾਂ ਇੱਥੋਂ ਆਪਾਂ ਨੂੰ ਘੋੜੇ ਵਗੈਰਾ ਮਿਲ ਜਾਣਗੇ। ਤੇ ਉਹ ਨੀਚੇ ਘੋੜਿਆਂ ਦੀ ਚੈੱਕ ਪੋਸਟ ਹੈ। ਤੇ ਇੱਥੋਂ 1900 ਤੋਂ ਲੈ ਕੇ 2500 ਦੇ ਵਿੱਚ ਵਿੱਚ ਕਿਰਾਇਆ ਲੈਂਦੇ ਨੇ ਗੋਬਿੰਦ ਧਾਮ ਤੱਕ ਜਾਣ ਦਾ। ਇਹ ਸਮਾਨ ਵੀ ਨਾਲ ਲੈ ਜਾਂਦੇ ਤੇ ਆਪਾਂ ਵੀ ਜਾ ਸਕਦੇ ਹਾਂ ਇਹਨਾਂ ਦੇ ਨਾਲ। ਜਿਵੇਂ ਆਪਣੇ ਕੋਲ ਸਮਾਨ ਬਹੁਤ ਜ਼ਿਆਦਾ ਹੈ ਤੇ ਆਪਾਂ ਉਹ ਸਮਾਨ ਖੱਚਰਾਂ 'ਤੇ ਵੀ ਭੇਜ ਸਕਦੇ ਹਾਂ। ਇਹ 1900 ਰੁਪਇਆ ਕਿਰਾਇਆ ਲੈਂਦੇ ਨੇ ਗੋਬਿੰਦ ਧਾਮ ਤੱਕ ਦਾ। ਕਈ ਸੰਗਤਾਂ ਵਾਪਸ ਵੀ ਆ ਰਹੀਆਂ, ਜਿਵੇਂ ਬਾਬਾ ਜੀ ਇਸ ਟਾਈਮ ਵਾਪਸ ਆ ਰਹੇ ਨੇ। ਤੇ ਜੇ ਘੋੜੇ 'ਤੇ ਆਉਂਦੇ ਤਾਂ ਆਪਾਂ ਨੂੰ ਛੇਤੀ ਵਾਪਸ ਆ ਜਾਂਦੇ ਹਾਂ। ਤੇ ਸਟੈਪ ਇੱਥੇ ਨਾ ਬਹੁਤ ਵੱਡੇ ਵੱਡੇ ਨੇ, ਪੌੜੀ ਦਾ ਸਟੈਪ ਹੁੰਦੇ ਨੇ। ਤੇ ਹੁਣ ਅੱਗੇ ਆਏ ਹਾਂ ਕਾਫੀ ਤੇ ਇੱਥੇ ਧੁੱਪ ਚੜ੍ਹ ਗਈ ਆ। ਹੈਲੀਕਾਪਟਰ ਦੀ ਦੇਖੋ ਰਾਈਡ ਵੀ ਸ਼ੁਰੂ ਹੋ ਗਈ ਹੈ। ਹੈਲੀਕਾਪਟਰ ਗੋਬਿੰਦ ਘਾਟ ਤੋਂ ਇਸ ਟਾਈਮ ਆ ਰਿਹਾ ਤੇ ਇਹ ਗੋਬਿੰਦ ਧਾਮ ਤੱਕ ਆਪਾਂ ਨੂੰ 3 ਤੋਂ 3.5 ਮਿੰਟ ਦੇ ਵਿੱਚ ਪਹੁੰਚਾ ਦਿੰਦਾ ਹੈ। ਤੇ ਜਿਵੇਂ ਇੱਥੇ ਜਿਵੇਂ ਆਪਾਂ ਅੱਗੇ ਜਾਂਦੇ ਹਾਂ ਤਾਂ ਦੇਖੋ ਸ਼ੈਲਟਰ ਵੀ ਅਲੱਗ-ਅਲੱਗ ਜਗ੍ਹਾ 'ਤੇ ਬਣੇ ਹੋਏ ਨੇ। ਜਿਵੇਂ ਮੀਂਹ ਪੈਂਦਾ ਹੋਵੇ ਜਾਂ ਮੌਸਮ ਖਰਾਬ ਹੋਵੇ ਤਾਂ ਆਪਾਂ ਥੋੜ੍ਹੀ ਦੇਰ ਇੱਥੇ ਰੈਸਟ ਕਰ ਸਕਦੇ ਹਾਂ।
ਹਾਈ ਜੋ ਉੱਚੀ ਨੀਵੀਂ ਚੜ੍ਹਾਈ ਆ ਉੱਪਰ ਥੱਲੇ, ਰੋਡ ਪੱਥਰੀਲੇ ਨੇ ਜ਼ਿਆਦਾਤਰ। ਸੋ ਆਲਮੋਸਟ ਜੰਗਲਾਂ ਵਿੱਚੋਂ ਹੀ ਹੋ ਕੇ ਜਾਣਾ ਪੈ ਰਿਹਾ। ਬ੍ਰਦਰ ਅੱਗੇ ਲੰਘ ਗਿਆ, ਇਹ ਵਾਪਸੀ ਜਾ ਰਿਹਾ ਹੈਲੀਕਾਪਟਰ।
ਜਿੰਨਾ ਹੋ ਸਕੇ ਆਪਾਂ ਨੂੰ ਛੋਟੇ ਛੋਟੇ ਸਟੈਪ ਤੁਰਨੇ ਚਾਹੀਦੇ ਨੇ, ਕਿਉਂਕਿ ਜੇ ਆਪਾਂ ਜ਼ਿਆਦਾ ਵੱਡੇ ਸਟੈਪ ਤੁਰਦੇ ਹਾਂ ਤਾਂ ਆਪਾਂ ਨੂੰ ਇੱਕ ਤਾਂ ਸਾਹ ਜ਼ਿਆਦਾ ਚੜ੍ਹਦਾ ਹੈ ਅਤੇ ਆਪਣੀ ਹਾਰਟ ਬੀਟ ਵੀ ਤੇਜ਼ ਹੁੰਦੀ ਹੈ। ਸੋ ਹੋ ਸਕੇ ਤਾਂ ਛੋਟੇ ਛੋਟੇ ਸਟੈਪ ਤੁਰਨੇ ਚਾਹੀਦੇ ਨੇ, ਕਿਉਂਕਿ ਆਪਾਂ ਸ਼ਾਮ ਤੱਕ ਹੀ ਪਹੁੰਚਣਾ, ਤਾਂ ਬਹੁਤ ਟਾਈਮ ਪਿਆ ਆਪਣੇ ਕੋਲ। ਤੇ ਇਹ ਨਾਲ ਨਾਲ ਨਾ ਸੰਗਲਾ ਲੱਗਾ ਪਿਆ, ਇਹਦੇ ਨਾਲ ਆਪਾਂ ਥੋੜ੍ਹਾ ਬਹੁਤਾ ਸਹਾਰਾ ਲੈ ਕੇ ਉੱਪਰ ਚੱਲ ਸਕਦੇ ਹਾਂ। ਤੇ ਹੋ ਸਕੇ ਤਾਂ ਸਾਈਡ 'ਤੇ ਹੀ ਚੱਲੋ, ਕਿਉਂਕਿ ਇਸ ਸਾਈਡ ਦੇਖੋ ਖਾਈ ਹੈ, ਬਹੁਤ ਡੂੰਘੀ ਖਾਈ ਹੈ ਇਹ ਲਈ। ਤੇ ਕਿਸੇ ਵੀ ਦਰਖਤ ਨੂੰ ਹੱਥ ਨਾ ਲਗਾਓ, ਇਹ ਬਹੁਤ ਜ਼ਿਆਦਾ ਜ਼ਹਿਰੀਲੇ ਨੇ। ਇਹ ਦੇਖੋ ਸਾਰਾ ਰਸਤਾ ਅੱਗੇ ਇੱਦਾਂ ਦਾ ਹੀ ਹੈ, ਵਿੱਚ ਵਿਚਾਲੇ ਸਾਫ਼ ਰਸਤਾ ਵੀ ਕਾਫੀ ਆ ਜਾਂਦਾ ਹੈ। ਇਹ ਜ਼ਿਆਦਾਤਰ ਦੇਖੋ ਪਥਰੀਲਾ ਰਸਤਾ ਹੀ ਹੈ, ਉੱਚਾ ਨੀਵਾਂ ਉਬੜਵਾਂ ਖੁਬੜਵਾਂ।
ਉੱਚੀ ਚੜ੍ਹਾਈ ਹੈ, ਉਚਾਨ ਨਿਵਾਨ ਬਹੁਤ ਹੈ, ਚਟਾਨਾਂ ਦੀ ਬਣੀ ਹੋਈ ਚੜ੍ਹਾਈ। ਸੋ ਹੋ ਸਕੇ ਹੌਲੀ ਹੌਲੀ ਤੁਰੋ। ਤੇ ਇਹ ਨਾਲ ਲੱਗਿਆ ਪਿਆ, ਮੈਨੂੰ ਫੜ ਕੇ ਵੀ ਆਪਾਂ ਉੱਤੇ ਜਾ ਸਕਦੇ ਹਾਂ। ਕਿਸੇ ਵੀ ਪੇੜ ਨੂੰ ਜਾਂ ਦਰਖਤ ਨੂੰ ਹੱਥ ਨਾ ਲਗਾਓ, ਕਿਉਂਕਿ ਨਾ ਸਕਿਨ ਨਾਲ ਰਿਲੇਟਡ ਬਹੁਤ ਬਿਮਾਰੀਆਂ ਹੋ ਸਕਦੀਆਂ ਨੇ।
ਜੰਗਲ ਹੀ ਹੈ ਸਾਰਾ, ਜੰਗਲ ਦੇ ਵਿੱਚੋਂ ਰਸਤਾ ਬਣਾਇਆ ਪਿਆ ਉੱਪਰ ਜਾਣ ਲਈ। ਸੋ ਕਾਫੀ ਅੱਗੇ ਆ ਚੁੱਕੇ ਹਾਂ, 1.5 ਕਿਲੋਮੀਟਰ ਦਾ ਮੇਰੇ ਖਿਆਲ ਆਪਾਂ ਰਸਤਾ ਤੈਅ ਕਰ ਚੁੱਕੇ ਹਾਂ। ਦੇਖੋ ਆਂਟੀ ਵੀ ਹੈ। ਆਂਟੀ, ਉੱਪਰੋਂ ਲੈ ਕੇ ਆਉਂਦੇ ਹੋ ਕਾਫੀ ਜੀ? ਨੀਚੇ ਪੁਲਨਾ ਪਿੰਡ ਤੱਕ ਜਾਂਦੇ ਹੋ?
हाँ, वहाँ तक जाते हैं।
ਕਿੰਨੇ ਕਿਲੋਮੀਟਰ ਉੱਪਰ ਜਾਂਦੇ ਹੋ?
थोड़ा ही है ना।
ਥੋੜਾ?
6 ਕਿਲੋਮੀਟਰ।
5-6 ਕਿਲੋਮੀਟਰ ਥੋੜਾ ਹੀ।
तक जाते हैं हम सब।
ਅੱਛਾ, ਚਲੋ ਕੋਈ ਨਾ, ਆਰਾਮ ਨਾਲ ਜਾਓ। ਹਾਂਜੀ, ਤੇ ਦੇਖੋ ਹਰ ਰੋਜ਼ 5-6 ਕਿਲੋਮੀਟਰ ਉੱਪਰ ਜਾਂਦੇ ਵੀ ਨੇ ਤੇ ਵਾਪਸ ਵੀ ਆਉਂਦੇ ਨੇ। ਤਕਰੀਬਨ 12 ਤੋਂ 13 ਕਿਲੋਮੀਟਰ ਹਰ ਰੋਜ਼ ਇਹ ਅਪ ਡਾਊਨ ਕਰਦੇ ਨੇ ਤੇ ਮੱਝਾਂ ਦਾ ਚਾਰਾ ਲੈਣ ਵਾਸਤੇ ਜਾਂਦੇ ਨੇ ਹਰ ਰੋਜ਼ ਉੱਪਰ। ਸਤਿ ਸ਼੍ਰੀ ਅਕਾਲ। ਯਾਤਰਾ ਅੰਕਲ ਜੀ ਕਿਵੇਂ ਹੋਈ? ਵਧੀਆ ਜੀ।
1 ਕਿਲੋਮੀਟਰ ਆ ਜਾਣਾ ਜੀ।
ਆਪਣੇ ਕਿੰਨਾ ਕੁ ਹੁੰਦਾ ਹੋਏਗਾ ਨੀਚੇ ਤੋਂ ਹੁਣ?
ਇੱਥੋਂ ਗੱਡੀ ਖੜੀ ਕਿਤੇ ਤੁਸੀਂ ਕਿੱਥੇ ਇੱਥੇ ਗੱਡੀਆਂ ਤੋਂ?
ਅਸੀਂ ਗੱਡੀਆਂ ਤੋਂ ਉਤਰ ਕੇ ਆਏ ਸੀ।
ਗੱਡੀ ਉਤਰ ਕੇ ਇੱਥੋਂ 7 ਕਿਲੋਮੀਟਰ ਦੂਰ ਹੈ ਗੁਰਦੁਆਰਾ ਗੋਬਿੰਦ ਘਾਟ।
7 ਕਿਲੋਮੀਟਰ ਰਹਿ ਗਏ ਹਨ, 2 ਕਿਲੋਮੀਟਰ ਆ ਗਏ ਸੀ ਫਿਰ।
2 ਕਿਲੋਮੀਟਰ ਹੀ ਆਏ ਹੁਣ, ਕਿਲੋਮੀਟਰ ਆਏ ਹੁਣ।
ਕਿਲੋਮੀਟਰ ਪਤਾ ਵੀ ਨਹੀਂ ਲੱਗਦਾ ਹੈ।
ਨਹੀਂ ਕਿਲੋਮੀਟਰ।
ਚਲੋ ਵਧੀਆ ਹੋ ਗਈ ਯਾਤਰਾ ਜੀ?
ਹਾਂਜੀ ਵਧੀਆ, ਹੁਣ ਕੱਲੇ ਹੌਲੀ ਦਮ ਲੈ ਗਿਆ ਕੋਈ।
ਅੱਛਾ ਠੀਕ ਹੈ, ਚਲੋ ਵਧੀਆ ਹੈ, ਹੌਲੀ ਹੌਲੀ ਜਾਓ। ਮੈਨੂੰ ਲੱਗਦਾ 1.5 ਕਿਲੋਮੀਟਰ ਆ ਗਏ। ਅੰਕਲ ਕਹਿੰਦੇ ਹਲੇ ਕਿਲੋਮੀਟਰ ਹੀ ਆਏ ਤੁਸੀਂ। ਉੱਪਰ ਦੇਖੋ ਜੀ, ਔਰੇਂਜ ਕਲਰ ਦੀ ਤਾਰ ਜਿਹੜੀ ਜਾ ਰਹੀ ਹੈ, ਇਹ ਜੀਓ ਵਾਲੀ ਤਾਰ ਹੈ। ਇਹ ਗੋਬਿੰਦ ਘਾਟ ਤੋਂ ਨੀਚੇ ਤੋਂ ਉੱਪਰ ਹੇਮਕੁੰਟ ਸਾਹਿਬ ਤੱਕ ਜੀਓ ਵਾਲਿਆਂ ਨੇ ਲਗਾਈ ਹੈ। ਗੋਬਿੰਦ ਧਾਮ ਤੇ ਹੇਮਕੁੰਟ ਸਾਹਿਬ ਉੱਪਰ ਸਿਰਫ ਜੀਓ ਦਾ ਨੈਟਵਰਕ ਆਉਂਦਾ, ਉਸ ਤੋਂ ਇਲਾਵਾ ਕੋਈ ਸਿਮ ਦਾ ਨੈਟਵਰਕ ਨਹੀਂ ਆਉਂਦਾ। ਸੋ ਹੋ ਸਕੇ ਤਾਂ ਆਪਣੇ ਨਾਲ ਜੀਓ ਦੀ ਸਿਮ ਜ਼ਰੂਰ ਲੈ ਕੇ ਆਓ। ਇਹ ਤੋਂ ਕਿੰਨਾ ਕੁ ਰਹਿ ਗਿਆ ਅੰਕਲ ਅੱਗੇ ਹੋਰ?
ਥੋੜਾ ਹੀ ਰਹਿ ਗਿਆ, ਕੋਈ ਨਹੀਂ।
ਹੌਸਲਾ ਦਿੰਦੇ ਜਾਓ ਨਾ।
ਇੱਦਾਂ ਹੀ ਚੱਲਦਾ ਹੁੰਦਾ।
ਪਤਾ ਵੀ ਨਹੀਂ ਲੱਗਦਾ ਕਿੰਨੇ ਕੁ ਦੂਰ ਆ ਗਏ।
ਇਹ ਚ ਪਤਾ ਘੱਟ ਹੀ ਲੱਗਦਾ।
ਕਿਲੋਮੀਟਰ ਹੀ ਆ ਹਲੇ। ਅੱਛਾ, ਹਲੇ ਤਾਂ ਬਹੁਤ ਪਿਆ ਸਫ਼ਰ, ਹੌਲੀ ਹੌਲੀ ਜਾਂਦੇ।
ਘੱਟ ਹੀ ਆ ਇਹ। ਨਹੀਂ, ਇੰਨਾ ਨਹੀਂਗਾ। ਵਾਹਿਗੁਰੂ ਵਾਹਿਗੁਰੂ ਕਰਦੇ ਜਾਓ ਤੇ ਗੱਲਾਂ ਘੱਟ ਕਰੋ ਤੇ ਨਿੱਕੀ ਨਿੱਕੀ ਲਾਂਘ ਨਾ ਚੜ੍ਹਦੇ ਜਾਓਗੇ।
ਹਾਂਜੀ।
ਜੇ ਤੁਸੀਂ ਬਹੋਗੇ ਨਾ, ਬਹਿ ਕੇ ਤੁਰੋਗੇ ਫਿਰ ਜ਼ਿਆਦਾ ਤਕਲੀਫ ਹੁੰਦੀ ਆ।
ਅੱਛਾ ਜੀ।
ਬਹਿ ਕੇ ਤੁਰਨਾ ਹੈ, ਖੜੇ ਖੜੇ
ਖੜੇ ਖੜੇ ਸਹਾਰਾ ਲੈ ਲਓ ਥੋੜੀ ਦੇਰ।
ਖੜੇ ਸਹਾਰਾ ਲੈ ਕੇ ਫਿਰ ਚੱਲਦੇ ਜਾਓ।
ਅੱਛਾ ਚਲੋ ਓਕੇ। ਬਹੁਤ ਜ਼ਿਆਦਾ ਉੱਪਰ ਧੁੱਪ ਆਉਣ ਲੱਗ ਪਈ ਸਿੱਧੀ। ਕਈ ਸੰਗਤਾਂ ਪਿੱਛੇ ਹੀ ਨੇ ਤੇ ਹੌਲੀ ਹੌਲੀ ਉੱਪਰ ਜਾਈ ਜਾਓ, ਕਾਹਲੀ ਨਾ ਕਰੋ ਬਿਲਕੁਲ ਵੀ। ਸੋਟੀ ਨੂੰ ਦੱਬ ਕੇ ਨੀਚੇ ਰੱਖੋ ਤੇ ਇੱਕ ਸਟੈਪ ਹੌਲੀ ਹੌਲੀ ਕਰੋ, ਛੋਟਾ ਛੋਟਾ ਸਟੈਪ ਤੁਰਨਾ ਹੈ, ਕਾਹਲੀ ਨਹੀਂ ਕਰਨੀ ਬਿਲਕੁਲ ਵੀ। ਹਰੇਕ 2 ਕਿਲੋਮੀਟਰ ਬਾਅਦ ਰਿਹਾ ਨਾ। ਅੱਛਾ, ਹਰੇਕ 2 ਕਿਲੋਮੀਟਰ ਬਾਅਦ ਇਹ ਸਾਈਨ ਹੈ ਕਿ ਇੱਥੇ ਨਾ ਦੁਕਾਨਾਂ ਆਉਂਦੀਆਂ ਹਰੇਕ 2 ਕਿਲੋਮੀਟਰ ਬਾਅਦ। ਹੁਣ ਅਸੀਂ 2 ਕਿਲੋਮੀਟਰ ਉੱਪਰ ਆ ਚੁੱਕੇ ਹਾਂ। ਹਾਂਜੀ, ਸਭ ਕੁਝ ਮਿਲ ਜਾਂਦਾ ਬਾਈ ਦਾ, ਇੱਥੋਂ ਹੀ ਆਉਂਦੇ ਜਦੋਂ ਗਲੂਕੋਨ ਡੀ ਵਗੈਰਾ। ਅੱਛਾ, ਇੱਥੇ ਰਸਤਾ ਬਹੁਤ ਉੱਬੜ ਖੁੱਬੜ ਹੈ, ਦੇਖੋ ਉੱਪਰ ਚੱਲਣ 'ਚ ਵੀ ਹੁੰਦਾ ਦਿੱਕਤ ਬੜੀ, ਧਿਆਨ ਨਾਲ। ਅਸੀਂ ਹਾਲੇ ਉੱਪਰ ਤੱਕ ਪਹੁੰਚੇ ਵੀ ਨਹੀਂ, ਹੈਲੀਕਾਪਟਰ ਕਿੰਨੇ ਹੀ ਗੇੜੇ ਲਾ ਚੁੱਕੇ।
ਹਰ 5-5 ਮਿੰਟ ਬਾਅਦ ਹੈਲੀਕਾਪਟਰ ਆਈ ਜਾਂਦੇ ਇੱਧਰ। ਇੱਕ ਆ ਰਿਹਾ ਇੱਧਰ ਹੋਰ। ਵੇ ਅਲੱਗ-ਅਲੱਗ ਨੇ, ਕੋਈ ਇਸ ਸਾਈਡ ਤੋਂ ਜਾਂਦਾ, ਕੋਈ ਉੱਪਰ ਤੋਂ, ਕੋਈ ਇੱਧਰੋਂ। ਸੋ ਹੌਲੀ ਹੌਲੀ ਚੱਲੀ ਚਲੋ। ਥੋੜ੍ਹੀ ਥੋੜ੍ਹੀ ਦੂਰੀ ਬਾਅਦ ਨਾ ਵਿੱਚ ਵਿਚਾਲੇ ਇਹ ਸਾਈਨ ਜਿਹੇ ਦਿਖਣ ਨੂੰ ਮਿਲਦੇ ਨੇ, ਪਰ ਇਹ ਸਾਈਨ ਨਾ ਸਹੀ ਨਹੀਂ ਹੈਗੇ। ਕੋਈ ਕਹਿੰਦਾ 1.5 ਕਿਲੋਮੀਟਰ ਰਹਿ ਗਿਆ, ਕੋਈ ਕਹਿੰਦਾ 2 ਕਿਲੋਮੀਟਰ ਰਹਿ ਗਿਆ। ਸੋ ਆਪਣਾ ਹੌਲੀ ਹੌਲੀ ਚੱਲੀ ਚੱਲੋ ਤੇ ਅਲੱਗ-ਅਲੱਗ ਜਗ੍ਹਾ ਤੇ ਇਹੋ ਜਿਹੇ ਸ਼ੈਲਟਰ ਆਉਂਦੇ ਨੇ ਤੇ ਥੋੜ੍ਹੀ ਦੇਰ ਇੱਥੇ ਬੈਠ ਕੇ ਆਪਾਂ ਰੈਸਟ ਰੂਸਟ ਕਰ ਸਕਦੇ ਹਾਂ। ਇਹ ਰਸਤਾ ਕਈ ਕਈ ਜਗ੍ਹਾ ਤੇ ਖਰਾਬ ਹੈ। ਕਿਸੇ ਜਗ੍ਹਾ ਤੇ ਪੌੜੀ ਵਾਲਾ ਰਸਤਾ ਆ ਜਾਂਦਾ ਹੈ, ਕਿਸੇ ਜਗ੍ਹਾ ਤੇ ਚੜ੍ਹਾਈ ਆ ਜਾਂਦੀ ਹੈ। ਤੇ ਹੁਣ ਦੇਖੋ ਨੀਵਾਂ ਹੈ, ਨੀਵਾਂ ਰਸਤਾ ਹੈ, ਨੀਚੇ ਦੀ ਚੜ੍ਹਾਈ ਹੈ ਤੇ ਰਸਤਾ ਬੜਾ ਜ਼ਿਆਦਾ ਖਰਾਬ ਹੈ। ਸੋ ਸਾਈਡ ਤੇ ਹੀ ਚੱਲੋ ਤੇ ਸੋਟੀ ਨੂੰ ਦੱਬ ਕੇ ਰੱਖੋ ਨੀਚੇ। ਤਕਰੀਬਨ ਜਦੋਂ ਆਪਾਂ 4 ਕਿਲੋਮੀਟਰ ਤੋਂ ਬਾਅਦ ਉੱਪਰ ਜਾਂਦੇ ਹਾਂ ਤਾਂ ਏਅਰਟੈਲ ਹੋਵੇ ਚਾਹੇ ਜੀਓ, ਵਿੱਚ ਵਿਚਾਲੇ ਸਿਗਨਲ ਕਿਸੇ ਦੇ ਨਹੀਂ ਆਉਂਦੇ ਹੈਗੇ। ਵੈਸੇ ਫਾਈਬਰ ਤਾਂ ਜਾ ਰਹੀ ਜੀਓ ਦੀ, ਉੱਪਰ ਤੱਕ ਜਾ ਰਹੀ ਹੈ, ਬਸ ਕਿਤੇ ਕਿਤੇ ਨੈਟਵਰਕ ਨਹੀਂ ਆਉਂਦੇ। ਉੱਪਰ ਜੀਓ ਦਾ ਨੈਟਵਰਕ ਪੂਰਾ ਹੁੰਦਾ ਤੇ ਨਾਲ ਆਪਣੇ ਜੀਓ ਦੀ ਸਿਮ ਜ਼ਰੂਰ ਕੈਰੀ ਕਰਿਓ।
ਬਹੁਤ ਸੰਗਤਾਂ ਇਸ ਟਾਈਮ ਆ ਵੀ ਰਹੀਆਂ ਨੇ ਤੇ ਕਈ ਜਾ ਵੀ ਰਹੀਆਂ ਨੇ। ਧੁੱਪ ਐਨ ਤਿੱਖੀ ਪੈ ਰਹੀ, ਬਹੁਤ ਜ਼ਿਆਦਾ ਧੁੱਪ ਹੈ। ਤੇ ਇਹ ਆਂਟੀ ਜੀ ਆਪਾਂ ਨੂੰ ਰਸਤੇ 'ਚ ਮਿਲੇ ਸੀਗੇ ਤੇ ਇਹ ਵੀ ਪਟਿਆਲੇ ਦੇ ਹੀ ਨੇ।
ਤਾਂ ਆ ਰਹੀਆਂ ਨੇ ਪਿੱਛੇ ਹੀ। ਹਾਂ।
ਥੱਲੇ ਚਲਾ ਜਾਣਾ। ਹਾਂ, ਆ
ਬੱਚੇ ਇੱਧਰ ਸਾਈਡ ਤੇ।
ਇੱਧਰ ਹੋ ਜਾ। ਇਹ ਮੇਰੇ ਖਿਆਲ ਇਹ ਰਸਤਾ ਜਾ ਰਿਹਾ ਨਾ, ਹਨਾ ਵੀਰੇ?
ਇਹ ਘੋੜਿਆਂ ਦਾ ਸੀਗਾ ਆਪਣਾ, ਉਹ ਥੱਲੇ ਥੱਲੇ ਸੀਗਾ।
ਉਹ ਜਿਹੜਾ ਨੀਚੇ ਤੋਂ?
ਨਦੀ ਦੇ ਨਾਲ ਨਾਲ।
ਇਹ ਫਿਰ ਇਹਨਾਂ ਨਵਾਂ ਬਣਾਇਆ ਬਾਅਦ ਚ।
ਅੱਛਾ, ਇਹ 2018 ਚ ਬਣਿਆ ਬਾਈ?
ਹੈਂ?
2018 ਦੇ ਵਿੱਚ।
ਹਾਂ, 18 ਚ, 19 ਚ, ਕਿਉਂਕਿ ਉਹ ਫਿਰ ਹਾਂ, ਪਹਿਲਾਂ ਉਹ ਥੱਲੇ ਪਾਣੀ ਬਹੁਤ ਆ ਗਿਆ ਸੀ।
ਪਹਿਲਾਂ ਇਹ ਖੱਚਰਾਂ ਵਾਸਤੇ ਸੀਗਾ ਰੋਡ ਜਿਹੜਾ। ਇਹ ਰਸਤਾ, ਇਹ ਵਾਲਾ?
ਇਹ ਵੀ ਖੱਚਰਾਂ ਵਾਸਤੇ ਸੀ ਨਾ, ਫਿਰ ਆ ਗਿਆ।
ਨੀਚੇ ਤੋਂ ਆਉਂਦਾ ਸੀ ਇਹ ਰਸਤਾ ਹੈ ਨਾ। ਅੱਛਾ, ਇਹ ਪੁਰਾਣਾ ਰਸਤਾ ਹੈ। ਨੀਚੇ ਨਹਿਰ ਦੇ ਨਾਲ ਪੁਰਾਣਾ ਰਸਤਾ ਹੁੰਦਾ ਸੀ, ਇਹ ਨਵਾਂ ਬਣਾਇਆ 2018 ਤੋਂ ਬਾਅਦ।
ਇਹ ਹੈ ਜੀ ਬੁਢਾਰ ਪਿੰਡ। ਤੇ ਤੁਸੀਂ ਘਰ ਦੇਖੋ, ਇਹ ਪੱਥਰਾਂ, ਛੋਟੇ ਛੋਟੇ ਪੱਥਰਾਂ ਨੂੰ ਜੋੜ ਕੇ ਇਹਨਾਂ ਨੇ ਘਰ ਬਣਾਏ ਪਏ ਨੇ ਤੇ ਉੱਪਰ ਤਰਪਾਲਾਂ ਲਗਾਈਆਂ ਪਈਆਂ ਨੇ ਤੇ ਦੋ ਚਾਰ ਹੀ ਘਰ ਨੇ, ਤਾਂ ਇੱਕ ਘਰ ਉੱਪਰ ਵੀ ਹੈ ਪਰ ਉਹ ਬੰਦ ਪਿਆ ਹੈ। ਤੇ ਦੇਖੋ ਇਹਨਾਂ ਨੇ ਸਟੀਲ ਦੀ ਫਾਈਬਰ ਵਗੈਰਾ ਜਿਹੜੀ ਹੁੰਦੀਆਂ ਨੇ ਨਾ ਚਾਦਰਾਂ, ਉਹ ਲਗਾਈਆਂ ਪਈਆਂ ਨੇ। ਸੋ ਟੈਂਪਰੇਰੀ ਘਰ ਨੇ ਸਾਰੇ ਤੇ 5 ਤੋਂ 10 ਘਰ ਹੋਣਗੇ ਪਿੰਡ ਦੇ ਵਿੱਚ। ਤੇ ਥੋੜ੍ਹੀ ਥੋੜ੍ਹੀ ਦੂਰ ਜਾ ਕੇ ਦੇਖੋ, ਖਾਣ ਪੀਣ ਦੇ ਚੀਜ਼ਾਂ ਵੀ ਵਾਧੂ ਆ ਜਾਂਦੀਆਂ ਨੇ, ਢਾਬੇ ਵਗੈਰਾ ਵੀ ਆ ਨੇ। ਸੋ ਇਹ ਪਿੰਡ ਇੰਨਾ ਕੁ ਛੋਟਾ ਜਿਹਾ ਪਿੰਡ ਸੀਗਾ ਬੁਢਾਰ, ਜਿਹੜਾ ਹੇਮਕੁੰਟ ਸਾਹਿਬ ਦੇ ਨੇੜੇ ਲੱਗਦਾ ਹੈ। ਤੇ ਦੇਖੋ ਇਹੋ ਜਿਹੀ ਦੁਕਾਨਾਂ ਹੁੰਦੀਆਂ ਨੇ ਇੱਥੇ ਤੇ ਖਾਣ ਪੀਣ ਦੀ ਜਿਹੜੀ ਚੀਜ਼ਾਂ ਹੁੰਦੀਆਂ ਨੇ ਇੱਥੇ, ਕਾਫੀ ਰੇਟ ਇੱਥੇ ਮਹਿੰਗੇ ਹੁੰਦੇ ਨੇ, ਕਿਉਂਕਿ ਉੱਪਰ ਤੱਕ ਲੈ ਜਾਣ ਦੇ ਤਾਂ ਕਾਫੀ ਖਰਚਾ ਆਉਂਦਾ ਹੈ। ਤੇ ਉੱਪਰ ਦੇਖੋ ਇੱਕ ਘਰ ਹੈਗਾ ਤੇ ਉਹ ਬੰਦ ਹੀ ਪਿਆ ਹੈ। ਸੋ ਇੱਥੇ ਤੱਕ ਹੀ ਬੁਢਾਰ ਪਿੰਡ ਸੀਗਾ, ਛੋਟਾ ਜਿਹਾ ਸੀ। ਤੇ ਅਸੀਂ ਪੁਲ ਦੇ ਨੇੜੇ ਬਿਲਕੁਲ ਆ ਗਏ ਤੇ ਉਹ ਸਾਹਮਣੇ ਉੱਥੋਂ ਪੁਲ ਤੋਂ ਨੀਚੇ ਤੋਂ ਜਾਣਾ ਰਸਤਾ ਜਾਂਦਾ ਹੈ।
ਸੋ ਇਹ ਪੁਲ ਤੱਕ ਦਾ ਹਾਫ ਰਸਤਾ ਹੋ ਜਾਂਦਾ ਹੈ ਤੇ ਨਾਲ ਨਹਿਰ ਦੇਖੋ ਇਹਨਾਂ ਕਿੰਨਾ ਵਹਾਅ ਤੇਜ਼ ਹੈ। ਤੇ ਅੱਗੇ ਚੱਲਦੇ ਹਾਂ ਆਪਾਂ ਹੁਣ ਅੱਗੇ। ਤੇ ਰਸਤਾ ਕਾਫੀ ਨੀਚੇ ਦੀ ਖਰਾਬ ਹੈ, ਨੀਚੇ ਦੀ ਢਲਾਣ ਹੈ ਤੇ ਪੱਥਰ ਦੇਖੋ ਕਿਵੇਂ ਖਿੰਡੇ ਪਏ ਨੇ ਸਾਰੇ। ਤੇ ਨੀਚੇ ਦੀ ਉਤਰ ਕੇ ਜਾਵਾਂਗੇ ਤਾਂ ਪੁਲ ਦੇ ਨੀਚੇ ਤੋਂ ਆਪਾਂ ਅੱਗੇ ਜਾਣਾ ਹੈ। ਇੱਥੇ ਤੱਕ ਇਹ ਅੱਧ ਰਸਤਾ ਹੋ ਜਾਂਦਾ ਹੈ।
ਪਾਣੀ ਦਾ ਵਹਾਅ ਬਹੁਤ ਹੋ ਜਾ। ਇੱਕ ਮੇਰੇ ਹਿਸਾਬ ਨਾਲ ਇੱਥੇ ਪਹਿਲਾਂ ਪੁਲ ਹੁੰਦਾ ਸੀ ਜਿਹੜਾ ਟੁੱਟਿਆ। ਇਹ ਪੁਲ ਸੀ ਫਿਰ ਇੱਥੇ ਪਹਿਲਾਂ ਵਾਲਾ ਜਿਹੜਾ ਟੁੱਟਿਆ ਪਿਆ, ਇਹ ਵਾਲਾ ਇਹ ਕਿੰਨਾ ਕੁ ਪੁਰਾਣਾ ਸੀਗਾ? ਅੱਛਾ, ਉਹ ਰਸਤੇ ਹੁਣ ਉਹ ਵਾਲੇ ਰਸਤੇ ਜਾਣਾ ਜਿਹੜਾ ਉਹ ਹਾਂ, ਉਧਰੋਂ ਜਿਹੜਾ ਉਹ ਵੱਡੇ ਵਾਲਾ ਪੁਲ ਹੈ।
ਥੋੜਾ ਜਾ ਰਿਹਾ। ਉਹ ਤਾਂ ਚਾਲੂ ਨਹੀਂ ਹੋਇਆ।
ਬੰਦ ਹੈ। ਇਹ ਰਸਤਾ ਇੱਧਰੋਂ ਜਾਂਦਾ ਸੀ ਪਿੱਛੋਂ ਨਾ?
ਉਹ ਨਹੀਂ, ਰਸਤਾ ਨਹੀਂ।
ਅੱਛਾ, ਚਲੋ ਨੀਚੇ ਉਤਰ ਗਏ। ਇੱਥੇ ਤੋਂ ਸ਼ੁਰੂ ਹੁੰਦਾ ਪੁਲ, ਪਾਣੀ ਦਾ ਵਹਾਅ ਬਹੁਤ ਤੇਜ਼। ਅੱਛਾ, ਪੁਲ ਦੇਖੋ। ਕਿੰਨਾ ਕਿਰਾਇਆ ਘੋੜੇ ਦਾ ਹੈ? 4 ਕਿਲੋਮੀਟਰ ਕਿੰਨਾ ਕਿਰਾਇਆ? 700 ਰੁਪਏ, 800 ਰੁਪਇਆ। ਨਾ ਨਾ, ਇਹ ਪੁਲ ਤੋਂ ਬਾਈ ਕਹਿ ਰਹੇ 4 ਕਿਲੋਮੀਟਰ ਰਹਿ ਜਾਂਦਾ ਤੇ ਇੱਥੋਂ ਵੀ 800 ਰੁਪਏ ਕਿਰਾਇਆ ਜੇ ਖੱਚਰਾਂ ਜਾਂ ਘੋੜੇ ਲੈ ਕੇ ਜਾਣੇ ਆ। ਤੇ ਇੱਧਰ ਵੀ ਸ਼ੋਪ ਹੈ, ਸ਼ੋਪਾਂ ਜਗ੍ਹਾ ਜਗ੍ਹਾ ਤੇ ਆਈ ਜਾਂਦੀਆਂ ਨੇ। ਆਪਾਂ ਥੋੜੀ ਦੇਰ ਇੱਥੇ ਰੈਸਟ ਕਰਨੇ ਆ ਤਾਂ ਫਿਰ ਅੱਗੇ ਚੱਲਾਂਗੇ, ਕੰਟੀਨਿਊ ਕਰਾਂਗੇ। ਹਾਂ, ਕਾਫੀ ਰੈਸਟ ਕਰਨ ਤੋਂ ਬਾਅਦ ਹੁਣ ਫੇਰ ਤੁਰ ਪਏ ਆਪਾਂ ਇੱਧਰੋਂ ਪੁਲ ਦੇ ਕ੍ਰੋਸ ਕਰਕੇ ਨੀਚੇ ਤੋਂ ਤੇ ਉੱਪਰ ਜਾਣਾ ਹੈ। ਤਕਰੀਬਨ 4 ਕਿਲੋਮੀਟਰ ਦੇ ਕਰੀਬ ਰਸਤਾ ਰਹਿ ਗਿਆ ਅੱਗੇ। ਸੋ ਹੌਲੀ ਹੌਲੀ ਤੁਰੀ ਜਾਂਦੇ ਹਾਂ। ਸੰਗਤਾਂ ਆਪਣੇ ਨਾਲ ਦੀਆਂ ਆ ਰਹੀਆਂ ਨੇ। ਆ ਜਾਓ ਹੌਲੀ ਹੌਲੀ ਆਜੋ, ਸਿੱਧੀ ਚੜ੍ਹਾਈ ਹੈ। ਉਹ ਹਿੰਮਤ। ਮਾਤਾ ਜੀ ਵੀ ਆ ਰਹੇ ਉੱਪਰ। ਆਂਟੀ ਜੀ, ਕੀ ਏਜ ਆਪਣੇ? ਕਿੰਨੇ ਸਾਲ ਦੇ ਹੋ? 80 ਹੋ ਗਏ ਬਸ।
ਨਾ ਨਾ।
ਵਾਹ ਜੀ ਵਾਹ।
70 ਹੋਣਾ।
ਅੱਛਾ, ਹੌਸਲਾ ਹੈ, ਦੇਖੋ ਜਾਈ ਆ ਰਹੇ ਉੱਪਰ।
ਉਹ ਵਾਹਿਗੁਰੂ ਲਿਆਊਗਾ।
ਹਾਂਜੀ ਹਾਂਜੀ।
ਇਹਨੇ ਬੁਲਾਇਆ।
ਉਸ ਵਜਨ ਵੀ ਬੜਾ ਚੱਕਿਆ।
ਇਹ ਜਿਹੜਾ ਪੁਲ ਤੋਂ ਬਾਅਦ ਸਾਰਾ ਰਸਤਾ ਆਉਂਦਾ ਹੈ, ਇਹ ਸਿੱਧਮਾ ਹੈ, ਸਿੱਧਾ ਹੈ, ਪੌੜੀ ਟਾਈਪ। ਇਹ ਰਸਤਾ ਬਹੁਤ ਔਖਾ ਹੈ। ਜਿਹੜਾ ਪੁਲ ਤੋਂ ਬਾਅਦ ਜਿੰਨਾ ਵੀ ਰਸਤਾ ਅੱਗੇ ਆ ਰਿਹਾ, ਇਹ ਔਖਾ ਰਸਤਾ ਹੈ। ਥੱਕ ਗਏ? ਵਾਹਿਗੁਰੂ ਕਰਦੇ ਜਾਓ ਉੱਪਰ। ਫਿਰ ਜਾ ਰਹੇ ਇੱਕ, ਹੌਲੀ ਹੌਲੀ ਚੱਲਦੇ ਜਾਓ, ਕੋਈ ਨਹੀਂ। ਇਹ ਸਾਰਾ ਰਸਤਾ ਜੰਗਲ ਦੇ ਵਿੱਚ ਹੀ ਹੈ। ਦੇਖੋ ਜੰਗਲ ਹੈ, ਕਾਫੀ ਉਚਾਈ ਤੇ ਆ ਗਿਆ। ਇੱਥੇ ਵੈਦਰ ਵੀ ਚੇਂਜ ਹੋ ਗਿਆ, ਠੰਡ ਲੱਗਣ ਲੱਗ ਪਈ ਹੈ, ਪਸੀਨਾ ਵੀ ਆਇਆ ਪਿਆ, ਨਾਲ ਠੰਡ ਵੀ ਲੱਗ ਰਹੀ ਹੈ।
ਕਾਫੀ ਉੱਪਰ ਆ ਗਏ ਆ। ਜਿਹੜੇ ਇਹ ਪਹਾੜ ਸੀ ਉੱਚੇ ਉੱਚੇ, ਇਹਦੇ ਨਾਲ ਨਾਲ ਰਸਤਾ ਜਾ ਰਿਹਾ ਹੈ। ਜਿਉਂ ਜਿਉਂ ਉੱਪਰ ਜਾਈ ਜਾ ਰਹੇ ਹਾਂ, ਠੰਡ ਵਧੀ ਜਾ ਰਹੀ ਹੈ। ਇੱਥੇ ਰਸਤਾ ਸਾਫ਼ ਹੈ ਥੋੜਾ, ਨੀਚੇ ਰਸਤਾ ਕਾਫੀ ਖਰਾਬ ਸੀਗਾ। ਉੱਪਰ ਤਾਂ ਬੱਦਲ ਆਏ ਪਏ ਆ, ਪਰ ਠੰਡ ਬਹੁਤ ਹੋਏਗੀ। ਕਾਫੀ ਉਚਾਈ ਤੇ ਉੱਪਰ ਆ ਗਏ ਹਾਂ ਤੇ ਉੱਧਰ ਮੀਂਹ ਬਣਿਆ ਪਿਆ ਤੇ ਪਿੱਛੇ ਮੌਸਮ ਸਾਫ਼ ਹੈ। ਸੋ ਕੁਝ ਨਹੀਂ ਪਤਾ ਕਿਸ ਟਾਈਮ ਮੀਂਹ ਇੱਥੇ ਆ ਜਾਵੇ। ਸੋ ਜਿਉਂ ਜਿਉਂ ਉੱਪਰ ਜਾਈ ਜਾ ਰਹੇ ਤਾਂ ਠੰਡ ਵੀ ਵਧੀ ਜਾ ਰਹੀ ਹੈ। ਇਹ ਗੋਬਿੰਦ ਧਾਮ ਤੋਂ ਪਹਿਲਾਂ ਅਖੀਰਲੀ ਲਾਸਟ ਚਾਹ ਵਾਲੀ ਦੁਕਾਨ ਹੈ ਤੇ ਇਸ ਤੋਂ ਬਾਅਦ ਕੋਈ ਵੀ ਦੁਕਾਨ ਨਹੀਂ ਹੈਗੀ। ਤੇ ਇੱਥੋਂ 1.5 ਤੋਂ 2 ਕਿਲੋਮੀਟਰ ਗੋਬਿੰਦ ਧਾਮ ਰਹਿ ਜਾਂਦਾ ਹੈ। ਤੇ ਇਸ ਦੁਕਾਨ ਤੋਂ ਬਾਅਦ ਪਹਿਲਾਂ ਆਏਗਾ ਹੈਲੀਪੈਡ ਤੇ ਉਸ ਤੋਂ ਬਾਅਦ ਫਿਰ ਗੋਬਿੰਦ ਧਾਮ ਆਉਂਦਾ ਹੈ। ਬਾਈ ਜੀ, ਜਿਹੜਾ ਵੀ ਉੱਪਰ ਆਉਂਦਾ ਨਾ, ਆਪਣੇ ਨਾਲ ਇੱਕ ਪਾਣੀ ਦੀ ਬੋਤਲ ਜ਼ਰੂਰ ਰੱਖਿਓ, ਠੀਕ ਹੈ, ਭਾਵੇਂ ਖਾਲੀ ਹੋਵੇ। ਆਪਾਂ ਨੂੰ ਰਸਤੇ 'ਚ ਪਾਣੀ ਮਿਲ ਜਾਂਦਾ ਹੈ, ਵਾਧੂ ਜਗ੍ਹਾ ਤੇ ਪਾਣੀ ਹੈਗਾ ਪੀਣ ਨੂੰ, ਪਾਣੀ ਠੰਡਾ ਬਹੁਤ ਹੁੰਦਾ ਹੈ। ਤੇ ਇੱਕ ਥੋੜੀ ਬਹੁਤੀ ਕੈਂਡੀਜ਼, ਟੋਫੀਆਂ ਹੋ ਗਈਆਂ ਤੇ ਗਲੂਕੋਨ ਡੀ ਨਾਲ ਜ਼ਰੂਰ ਲੈ ਕੇ ਆਓ, ਤਾਂ ਐਨਰਜੀ ਆਪਣੀ ਬੂਸਟ ਹੁੰਦੀ ਰਹਿੰਦੀ ਹੈ। ਥੋੜਾ ਜਿਹਾ ਰਹਿ ਗਿਆ, ਹਾਫ ਕਿਲੋਮੀਟਰ ਕਾਫੀ ਆ ਗਏ। ਕਹਿੰਦੇ 9 ਕਿਲੋਮੀਟਰ ਨਾ, ਤੁਰ ਜ਼ਿਆਦਾ ਲਿਆ ਮੇਰੇ ਹਿਸਾਬ ਨਾਲ, 10 ਕਿਲੋਮੀਟਰ ਤੋਂ ਜ਼ਿਆਦਾ ਦਾ ਸਫ਼ਰ ਤੁਰ ਲਿਆ। ਬਸ ਥੋੜਾ ਜਿਹਾ ਰਹਿ ਗਿਆ। ਮੌਸਮ ਇੱਥੇ ਬਦਲਦਾ ਜਾ ਰਿਹਾ, ਠੰਡ ਹੋ ਗਈ।
ਗੋਬਿੰਦ ਧਾਮ ਤੋਂ ਥੋੜੀ ਹੀ ਪਹਿਲਾਂ ਹੈਲੀਪੈਡ ਇੱਥੇ ਬਣਿਆ ਹੋਇਆ ਤੇ ਇੱਥੋਂ ਥੋੜੀ ਹੀ ਦੂਰ ਤੇ ਗੋਬਿੰਦ ਧਾਮ ਰਹਿ ਜਾਂਦਾ ਹੈ। ਤੇ ਇੱਥੇ ਹੀ ਹੈਲੀਕਾਪਟਰ ਉਤਰਦਾ, ਦੋ ਹੈਲੀਪੈਡ ਬਣੇ ਹੋਏ ਨੇ ਇੱਥੇ।
ਇਹ ਹੈਲੀਪੈਡ ਆਪਣੇ ਪਿੱਛੇ, ਇੱਥੇ ਹੈਲੀਕਾਪਟਰ ਲੈਂਡ ਕਰਦਾ ਹੈ। ਇਹ ਗੋਬਿੰਦ ਧਾਮ ਤੋਂ ਥੋੜੀ ਦੇਰ ਪਹਿਲਾਂ ਹੀ ਹੈਲੀਪੈਡ ਆ ਜਾਂਦਾ ਹੈ। ਤੇ ਇਹ ਦ੍ਰਿਸ਼ ਇੱਥੇ ਬਹੁਤ ਵਧੀਆ ਹੈ। ਪਹਾੜ ਦੇਖੋ ਪਿੱਛੇ ਕਿੰਨੇ ਵਧੀਆ ਨੇ। ਤੇ ਇੱਧਰ ਫਿਰ ਬੱਦਲ ਆਏ ਹੋਏ ਨੇ, ਕੁਝ ਨਹੀਂ ਪਤਾ ਕਦੋਂ ਮੀਂਹ ਆ ਜਾਏ। ਠੰਡਾ ਮੌਸਮ ਹੈ, ਬਿਲਕੁਲ ਠੰਡੀ ਹਵਾ ਲੱਗ ਰਹੀ ਹੈ। ਇਹ ਉੱਪਰ ਆਓ ਨਾ, ਮੂੰਹ ਵਿੱਚ ਕੈਂਡੀ ਇੱਕ ਜ਼ਰੂਰ ਰੱਖੋ, ਗਲਾ ਨਹੀਂ ਸੁੱਕਦਾ ਹੈਗਾ। ਇੱਥੇ ਦੋ ਹੈਲੀਪੈਡ ਨੇ, ਇੱਕ ਉਸ ਪਾਸੇ ਹੈ ਤੇ ਇੱਕ ਉਸ ਪਾਸੇ ਹੈ। ਦੋ ਹੈਲੀਪੈਡ ਨੇ, ਕਾਂਜੀਲਾ ਹੈਲੀਪੈਡ। ਪਿੱਛੇ ਦਾ ਦ੍ਰਿਸ਼ ਦੇਖੋ, ਬਹੁਤ ਵਧੀਆ। ਪਰ ਬਾਬਾ ਜੀ, ਦਰਸ਼ਨ ਕਿੱਦਾਂ ਹੋਏ?
ਬਹੁਤ ਵਧੀਆ ਵੀਰੇ।
ਪਰ ਮੌਸਮ ਸੈੱਟ ਹੈ?
ਹਾਂ ਹਾਂ, ਪੂਰਾ ਵਧੀਆ ਵੀਰੇ।
ਚਲੋ ਵਧੀਆ ਜੀ। ਕਿੱਥੇ ਤੋਂ ਆਏ?
ਬਠਿੰਡਾ ਜ਼ਿਲ੍ਹਾ ਵੀਰੇ।
ਬਠਿੰਡੇ ਤੋਂ। ਅੱਛਾ, ਵਧੀਆ ਹੋ ਗਈ ਯਾਤਰਾ ਜੀ?
ਹਾਂ ਹਾਂ।
ਚਲੋ ਚਲੋ ਵਧੀਆ, ਓਕੇ, ਸ਼ੁਰੂ ਜੀ। ਵਾਹਿਗੁਰੂ ਖਾਲਸਾ ਫਤਿਹ। ਬਹੁਤ ਜਣੇ ਆ ਰਹੇ ਨੇ, ਕਈ ਬਜ਼ੁਰਗ ਵੀ ਉੱਪਰ ਆ ਰਹੇ ਨੇ, ਬਸ ਹੌਸਲਾ ਨਾ ਹਾਰਿਓ।
ਤੇ ਦੇਖੋ ਉੱਪਰ ਕਿੰਨੀ ਜ਼ਿਆਦਾ ਹਰਿਆਲੀ ਹੈ ਤੇ ਕਿੰਨਾ ਪੀਸਫੁਲ ਆਪਣਾ ਵਾਤਾਵਰਨ ਹੈ ਇੱਥੋਂ ਦਾ। ਤੇ ਸਾਹਮਣੇ ਕੰਟੀਨ ਹੈ ਤੇ ਇਹ ਹੈਲੀਕਾਪਟਰ ਦੀ ਸੇਵਾ ਡੈਕਨ ਸਿਟੀ ਵੱਲੋਂ ਕੀਤੀ ਜਾਂਦੀ ਹੈ।
ਇਹ ਹੈਗੇ ਕੈਂਪ ਵੈਲੀ ਆਫ ਫਲਾਵਰ ਦਾ। ਮੇਰੇ ਹਿਸਾਬ ਨਾਲ ਜਿਹੜੇ ਵੈਲੀ ਆਫ ਫਲਾਵਰ ਵਿੱਚ ਕੈਂਪ ਕੰਮ ਕਰਦੇ ਨੇ ਨਾ, ਉਹ ਇਸ ਕੈਂਪ 'ਚ ਰਹਿੰਦੇ ਆ ਤੇ ਥੋੜ੍ਹੇ ਬਹੁਤੇ ਇੱਥੋਂ ਦੇ ਸਥਾਨੀ ਜਿੰਨੇ ਵੀ ਨੇੜੇ ਦੇ ਲੋਕ ਨੇ, ਉਹ ਇਸ ਕੈਂਪ 'ਚ ਰਹਿੰਦੇ ਆ। ਦੇਖੋ ਕੈਂਪ ਕਿੰਨੇ ਵਧੀਆ ਬਣਾਏ ਪਏ ਨੇ, ਨੀਚੇ ਉੱਪਰ ਵੀ।
ਚਲੋ।
ਥੋੜ੍ਹਾ ਜਿਹਾ ਰਹਿ ਗਿਆ ਬਸ ਹੁਣ। ਆ ਜਾਓ ਮੈਂ ਸੋਟੀ ਚੱਕ ਲਾਂ ਮੈਂ ਆਪਣਾ।
ਆ ਫਿਰ
ਇਹ ਬਾਈ ਨੇ ਇੱਥੇ ਲਿਖਿਆ India's last camp resort, height ਹੈਗੀ 10,003 ਫੁੱਟ। ਇਹ ਹੈਗਾ ਗਾਂਗਰੀਆ ਕੈਂਪ। ਜੇ ਕਿਸੇ ਹੋਰ ਨੇ ਰੈਸਟ ਕਰਨੀ, ਸ਼ਾਇਦ ਮੇਰੇ ਹਿਸਾਬ ਮਿਲ ਜਾਂਦੇ ਹੋਣਗੇ ਕੰਮ। ਇੰਡੀਆ ਦਾ ਲਾਸਟ ਕੈਂਪ ਰਿਸੋਰਟ ਹੈ ਇਹ ਵਾਲਾ, 10,003 ਫੁੱਟ ਉਚਾਈ ਹੈ ਇਹਦੀ।
ਵੈਲੀ ਆਫ ਫਲਾਵਰ ਜਾਂ ਫਿਰ ਹੈਲੀਪੈਡ ਤੋਂ ਆਪਾਂ ਅੱਗੇ ਕਹੀਏ ਤਾਂ ਇਹ ਸਾਰਾ ਸਿੱਧਾ ਰਸਤਾ ਚੜ੍ਹਾਈ ਵਾਲਾ, ਤੇ ਇੱਥੇ ਬੋਰਡ ਵੀ ਲੱਗਿਆ ਹੋਇਆ ਤੇ ਇਹ ਕਹਿੰਦੇ ਨੇ ਕਿ ਇੱਥੋਂ ਗੋਬਿੰਦ ਧਾਮ 200 ਤੋਂ 250 ਮੀਟਰ ਇੱਥੋਂ ਰਹਿ ਜਾਂਦਾ ਹੈ। ਤੇ ਇਹ ਜਿਹੜਾ ਅੱਗੇ ਵਾਲਾ ਸਾਰਾ ਰਸਤਾ ਹੈ ਨਾ, ਅੱਗੇ ਸਿੱਧੀ ਚੜ੍ਹਾਈ ਹੈ ਉੱਪਰ ਖੜ੍ਹਵੀਂ।
ਇੱਥੇ ਤੋਂ ਚੜ੍ਹਾਨ ਆ ਜਿਹੜੀ ਬਿਲਕੁਲ ਸਿੱਧੀ ਹੈ, ਦੇਖ ਸਕਦੇ ਹੋ ਤੁਸੀਂ। ਤੇ ਉਹ ਸਾਹਮਣੇ ਪਿੱਛੇ ਗੁਰਦੁਆਰਾ ਸਾਹਿਬ ਆ ਗਿਆ, ਬਸ ਨੇੜੇ ਹੀ ਪਹੁੰਚ ਗਏ ਯਾਰ। 9 ਕਿਲੋਮੀਟਰ ਦਾ ਜੇ ਸਫ਼ਰ, 9 ਕਿਲੋਮੀਟਰ ਕਹਿ ਦਿੰਦੇ ਆ, ਕਈ ਬੋਰਡਾਂ 'ਤੇ 13 ਕਿਲੋਮੀਟਰ ਵੀ ਲਿਖਿਆ, 12 ਕਿਲੋਮੀਟਰ ਵੀ ਲਿਖਿਆ, ਬੋਰਡ ਤੇ ਵਿਸ਼ਵਾਸ ਨਹੀਂ ਹੈਗਾ। ਕਾਫੀ ਲੰਬਾ ਸਫ਼ਰ ਰਿਹਾ ਆਪਣਾ। ਸੋ ਬਸ ਪਹੁੰਚ ਗਏ ਨੇੜੇ ਹੀ ਹੁਣ। ਮੋਢੇ ਵੀ ਦਰਦ ਕਰਨ ਲੱਗ ਪਏ, ਬੈਗ ਪਾਇਆ ਨਾ, ਬੈਗ ਪਿੱਛੇ ਨੂੰ ਖਿੱਚਦਾ ਹੈ ਤੇ ਜਿਹੜਾ ਮੋਢੇ ਇਸ ਬੈਕ ਸਾਈਡ ਬਹੁਤ ਜ਼ਿਆਦਾ ਦਰਦ ਕਰ ਰਹੀ ਹੈ। ਸੋ ਫਾਈਨਲੀ ਪਹੁੰਚ ਚੁੱਕੇ। ਇਹੀ ਹੈ ਨਾ ਗੁਰਦੁਆਰਾ ਗੋਬਿੰਦ ਧਾਮ ਹੈ। ਗੁਰਦੁਆਰਾ ਸਾਹਿਬ ਕਿਸ ਪਾਸੇ ਹੈ? ਥੋੜਾ ਸਾ ਆਗੇ ਹੈ। ਇਹ ਪਿੱਛੇ ਹੋਟਲ ਹੈ ਸਾਰੇ ਤੇ ਕਮਰੇ ਵਗੈਰਾ ਵੀ ਮਿਲ ਜਾਂਦੇ ਆ ਗੋਬਿੰਦ ਧਾਮ 'ਚ, ਫ੍ਰੀ ਵਾਲੇ ਕਮਰੇ ਮਿਲ ਜਾਂਦੇ ਆ, ਬਾਕੀ ਜਿੱਥੇ ਜਾ ਕੇ ਪਤਾ ਲੱਗੇਗਾ। ਬਸ ਆ ਗਏ ਇਹ ਹੋਟਲਾਂ, ਥੋੜ੍ਹਾ ਜਿਹਾ ਅੱਗੇ ਜਾ ਕੇ ਇਹ ਕਹਿੰਦੇ ਆ ਗੁਰਦੁਆਰਾ ਸਾਹਿਬ ਹੈ ਤੇ ਇੱਥੇ ਹੀ ਸਾਰੇ ਘੋੜੇ ਰੁਕਦੇ ਆ। ਇੱਕ ਇਹ ਪੁਆਇੰਟ ਹੈ ਇਹਨਾਂ ਦਾ, ਇਸ ਤੋਂ ਅੱਗੇ ਨਹੀਂ ਲੈ ਕੇ।
ਹਾਂਜੀ, ਤੇ ਇਹ ਵਲੋਗ ਇੱਥੇ ਤੱਕ ਹੀ ਸੀ ਤੇ ਤੁਸੀਂ ਦੇਖਿਆ 9 ਕਿਲੋਮੀਟਰ ਦੀ ਚੜ੍ਹਾਈ ਕਿੱਦਾਂ ਦੀ ਸੀ ਤੇ ਕਿਹੋ ਜਿਹਾ ਰਸਤਾ ਸੀਗਾ। ਸੋ ਇਸ ਤੋਂ ਬਾਅਦ ਤੁਹਾਨੂੰ ਹੁਣ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਜੀ ਦੇ ਤੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਹੇਮਕੁੰਟ ਸਾਹਿਬ।